ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਜੇ ਤੁਸੀਂ ਫਤਿਹ ਨਹੀਂ ਠੀਕ ਤਰ੍ਹਾਂ ਬੁਲਾਓਗੇ ਤੇ ਫਿਰ ਕੀ ਤੁਸੀਂ ਦਿਖਾਓਗੇ ਆਪਣਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜਿੰਨੇ ਵੀ ਇੱਥੇ ਆਏ ਹੋ, ਸਾਡੇ ਸਤਿਕਾਰਯੋਗ, ਤੇ ਤੁਹਾਡੇ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਭਾਈ ਮੈਂ ਆਪਣੇ ਵੱਲੋਂ। ਮੈਂ ਤਾਂ ਦੋ ਤਿੰਨ ਗੱਲਾਂ ਹੀ ਸਿਰਫ ਤੁਹਾਡੇ ਨਾਲ ਕਰਨੀਆਂ। ਇਹ ਜਿਹੜੀ ਇੱਥੇ ਟੀਮ ਬੈਠੀ ਵੀ ਹੈ ਸਾਰੀ, ਇਹ ਟੀਮ ਕਿਹੜੀ ਟੀਮ ਬੈਠੀ ਪਈ ਹੈ? ਚੁਰਾਸੀ ਨੂੰ ਤੁਸੀਂ ਭੁੱਲੇ ਨਹੀਂ ਹੋਣੇ ਕਿ ਭੁੱਲ ਗਏ? ਜੇ ਤੁਸੀਂ ਇੰਨੀ ਦੇਰ ਦੇ ਵਿੱਚ ਇਹਨਾਂ ਨੂੰ ਨਹੀਂ ਪਛਾਣ ਸਕੇ, ਤੇ ਫਿਰ ਜਿਹੇ ਜਿਹੇ ਆਪਾਂ ਸਿੱਖ ਕੌਮ ਚ ਪੈਦਾ ਹੋਏ, ਜਿਹੇ ਜਿਹੇ ਨਾ ਹੋਏ। ਅਫਸੋਸ ਇਸ ਗੱਲ ਦਾ ਹੈ ਕਿ ਹਰ ਵਾਰ ਛੇ ਜੂਨ ਬਾਰੇ ਅਹ ਆਪਣੇ ਅਹ, ਜੂਨ, ਇਹ ਸਾਰਾ ਕੁਝ ਤੁਹਾਨੂੰ ਦੱਸਣ ਲਈ ਸਾਨੂੰ ਇਕੱਠਿਆਂ ਕਰਨਾ ਪੈਂਦਾ ਹੈ, ਕਿਉਂਕਿ ਤੁਸੀਂ ਬਿਲਕੁਲ ਸੌਂ ਜਾਂਦੇ ਹੋ। ਤੁਸੀਂ ਨਹੀਂ ਵੇਖਦੇ ਸਿੱਖ ਕੌਮ ਨਾਲ ਕੀ ਹੋ ਰਿਹਾ ਹੈ, ਅੱਜ ਸਾਡਾ ਬੱਚਿਆਂ ਨਾਲ ਕੀ ਹੋ ਰਿਹਾ ਹੈ, ਸਾਡੇ ਕਿਸਾਨਾਂ ਨਾਲ ਕੀ ਹੋ ਰਿਹਾ ਹੈ, ਸਾਡੇ ਕਾਰੋਬਾਰ ਨਾਲ ਕੀ ਹੋ ਰਿਹਾ ਹੈ। ਪਰ ਆਪਾਂ ਜਿਹੜੇ ਸਾਡੀ ਉਮਰ ਦੇ ਹੋ, ਯਾਰ ਕੀ ਹੁੰਦਾ, ਲੈ ਕੋ- ਬਾਦਲ ਵਾਲੇ ਨੇ ਘੁਆਤਾ ਸਿਮਰਨਜੀਤ ਮਾਨ ਤੇ ਯਾਰ ਜੇਲ੍ਹ ਚੋਂ ਆਏ ਨੂੰ ਤਾਂ ਪਤਾ ਹੀ ਨਹੀਂ, ਐਵੇਂ ਕਹੀ ਜਾਂਦਾ ਬਾਰਡਰਾਂ ਤੋਂ ਕੀ ਕਰਾਉਣਾ ਆਪਾਂ ਨੇ। ਤੇ ਅੱਜ ਪਤਾ ਲੱਗ ਰਿਹਾ ਕਿ ਬਾਰਡਰਾਂ ਤੋਂ ਕੀ ਕਰਾਉਣਾ ਹੈ। ਅੱਜ ਆਪਾਂ ਨੂੰ ਪਤਾ ਲੱਗਾ ਟਰਾਂਸਪੋਰਟ ਤੁਹਾਡੀ ਖਤਮ ਹੋ ਗਈ, ਕਿਸਾਨੀ ਤੁਹਾਡੀ ਖਤਮ ਹੋ ਗਈ, ਨਿਆਣੇ ਤੁਹਾਡੇ ਬਾਹਰ ਨਿਕਲ ਗਏ, ਉਹਨਾਂ ਨੂੰ ਕੋਈ ਰੁਜ਼ਗਾਰ ਨਹੀਂ। ਪਰ ਆਪਾਂ ਆਰਾਮ ਦੀ ਨਿੰਦੇ ਖਾ ਪੀ ਕੇ ਪੈ ਜਾਂਦੇ ਹਾਂ। ਮੈਂ ਤੁਹਾਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡਾ ਫਰਜ਼ ਕੀ ਹੈ? ਕਿ ਇਕੱਲੇ ਇਹਨਾਂ ਬੰਦਿਆਂ ਦਾ ਫਰਜ਼ ਹੈ ਜਿਹੜੇ ਬੰਦੇ ਰੋਜ਼ ਤੁਹਾਡੀਆਂ ਠੋਕਰਾਂ ਖਾਈ ਜਾਂਦੇ? ਤੁਹਾਨੂੰ ਨਹੀਂ ਪਤਾ ਤੁਹਾਡੇ ਸ਼੍ਰੋਮਣੀ ਕਮੇਟੀ ਦਾ ਕੀ ਹੋ ਰਿਹਾ ਹੈ, ਉਹ ਕਿਹੜਾ ਲੁੱਟ ਰਿਹਾ ਉਹਨੂੰ? ਤੁਹਾਨੂੰ ਨਹੀਂ ਪਤਾ ਕਿ ਅੱਜ ਸਿੱਖ ਕਿੱਧਰ ਨੂੰ ਜਾ ਰਿਹਾ? ਕੋਈ ਤਾਂ ਕਿਹਦਾ ਕਾਂਗਰਸ ਵੱਲ ਜਾ ਰਿਹਾ, ਕੋਈ ਭਾਜਪਾ ਵੱਲ ਜਾ ਰਿਹਾ, ਪਰ ਤੁਹਾਡੇ ਕਿਸੇ ਕੋਲੇ ਜੁਰਤ ਨਹੀਂ ਹੈਗੀ ਜਿਹੜਾ ਇਹ ਪੁੱਛ ਸਕੇ ਕਿ ਭਾਈ ਤੂੰ ਉਹਦੇ ਨਾਲ ਆ। ਪਹਿਲਾਂ ਤਾਂ ਆਪਾਂ ਕਹਿੰਦੇ ਸੀ ਜੇ ਕੋਈ ਗਲਤ ਕੰਮ ਕਰੇ, ਉਹ ਇਹਨੂੰ ਇਹਨੂੰ ਛੇਕ ਦਿਓ। ਤੁਹਾਡੇ ਕੋਲ ਇੰਨੀ ਹਿੰਮਤ ਨਹੀਂ, ਤੁਸੀਂ ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਅਸੀਂ ਤੁਹਾਡੇ।
ਸੰਗਤ ਜੀ, ਅੱਜ ਆਪਾਂ ਸ਼ਹੀਦੀ ਸਥਾਨ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤ ਗੁਜਰ ਕੌਰ ਜੀ ਦੇ ਸਥਾਨ ਵਿਖੇ ਇਕੱਤਰ ਹੋਏ ਹੈ। ਸਾਰੀ ਸੰਗਤ ਪਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਪਤਾ ਹੈ ਕਿ ਅੱਜ ਦੇ ਦਿਨ ਜੋ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਹਰਮੰਦਰ ਸਾਹਿਬ ਤੇ ਹਿੰਦ ਹਕੂਮਤ ਨੇ ਟੋਪਾਂ, ਤੋਪਾਂ ਤੇ ਟੈਂਕਾਂ ਦੇ ਨਾਲ।